ਮਨੁੱਖਤਾ ਦੀ ਇੱਕ ਅਨੋਖੀ ਮਿਸਾਲ। ਆਪਣੀ ਜਾਨ ਦੀ ਬਾਜ਼ੀ ਲਗਾ ਕੇ ਡਿਊਟੀ ਲਈ ਪਹੁੰਚੀ ਨਰਸ। ਲੋਕਾਂ ਨੇ ਵੀਡੀਓ ਦੇਖ ਕੀਤੀ ਸ਼ਲਾਘਾ। ਲੋਕਾਂ ਨੇ ਨਰਸ ਦੇ ਜਜ਼ਬੇ ਨੂੰ ਕੀਤਾ ਸਲਾਮ। ਸੋਸ਼ਲ ਮੀਡੀਆ ਤੇ ਵੀਡੀਓ ਹੋਈ ਵਾਇਰਲ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਹਿਮਾਚਲ ਪ੍ਰਦੇਸ਼ ਦੇ ਮੰਡੀ ਜ਼ਿਲ੍ਹੇ ਵਿੱਚ ਮਨੁੱਖਤਾ ਦੀ ਇੱਕ ਅਨੋਖੀ ਮਿਸਾਲ ਸਾਹਮਣੇ ਆਈ ਹੈ। ਇੱਥੇ ਆਪਣੀ ਡਿਊਟੀ ਨਿਭਾਉਣ ਲਈ ਇੱਕ ਨਰਸ ਵੱਲੋਂ ਆਪਣੀ ਜਾਨ ਜੋਖਿਮ ਵਿੱਚ ਪਾਈ ਗਈ ਹੈ।
ਬਾਰਿਸ਼ ਕਾਰਨ ਨਦੀ ਨਾਲੇ ਉਫਾਨ 'ਚ ਨੇ, ਪੈਦਲ ਜਾਣ ਵਾਲੀਆਂ ਪੁਲੀਆਂ ਤਬਾਹ ਹੋ ਚੁੱਕੀਆਂ ਨੇ, ਪਰ ਕਮਲਾ ਦੇਵੀ, ਜੋ ਕਿ ਇੱਕ ਨਰਸ ਹੈ, ਉਸਨੇ ਬੇਖੌਫ ਹੋ ਕੇ ਨਾਲੇ ਤੇ ਛਾਲ ਮਾਰੀ ਤੇ ਪਾਰ ਹੋ ਗਈ। ਜੇਕਰ ਉਸਦਾ ਪੈਰ ਫਿਸਲ ਜਾਂਦਾ ਤਾਂ ਉਹ ਤੇਜ਼ ਧਾਰ ਵਿੱਚ ਵਹਿ ਸਕਦੀ ਸੀ। ਲੋਕਾਂ ਨੇ ਉਸਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਦੇਖ ਕੇ ਉਸਦੇ ਜਜ਼ਬੇ ਨੂੰ ਸਲਾਮ ਕੀਤਾ ਹੈ। ਬਹੁਤਿਆਂ ਨੂੰ ਇਹ ਦ੍ਰਿਸ਼ ਰਿਤਿਕ ਰੋਸ਼ਨ ਦੀ ਫਿਲਮ ਕ੍ਰਿਸ਼ ਦਾ ਸੀਨ ਯਾਦ ਦਿਵਾਉਣ ਲੱਗਾ। 20 ਅਗਸਤ ਨੂੰ ਸ਼ਿਲੰਗ ਬੁਧਾਣੀ ਪੰਚਾਇਤ ਵਿੱਚ ਬੱਦਲ ਫਟਣ ਕਾਰਨ ਆਈ ਬਾੜ ਨਾਲ ਸਾਰੇ ਰਸਤੇ ਬੰਦ ਹੋ ਗਏ ਸੀ। ਸ਼ੁੱਕਰਵਾਰ ਸਵੇਰੇ ਕਮਲਾ ਦੇਵੀ ਨੇ ਕਠੋਗ ਪੰਚਾਇਤ ਦੇ ਹੁਰੰਗ ਨਾਰਾਇਣ ਦੇ ਪਿੰਡ ਵਿੱਚ ਵੈਕਸੀਨੇਸ਼ਨ ਲਈ ਜਾਣਾ ਸੀ। ਲੋਕਾਂ ਲਈ ਵੀ ਨਾਲੇ ਪਾਰ ਕਰਨਾ ਬਹੁਤ ਔਖਾ ਸੀ, ਪਰ ਉਹ ਆਪਣਾ ਫਰਜ਼ ਨਿਭਾਉਣ ਲਈ ਉਫਾਨ ਦੇ ਨਾਲੇ ਨੂੰ ਲੰਘ ਕੇ ਪਿੰਡ ਪੁੱਜ ਗਈ। ਕਮਲਾ ਦੇਵੀ ਨੇ ਹੁਰੰਗ ਪਿੰਡ ਵਿੱਚ ਵੈਕਸੀਨ ਪਹੁੰਚਾ ਕੇ ਦਿਖਾ ਦਿੱਤਾ ਕਿ ਘਾਟੀ ਦੇ ਲੋਕ ਆਪਣੀ ਸੇਵਾ ਭਾਵਨਾ ਲਈ ਹਰ ਖਤਰਾ ਮੋਲ ਲੈਂਦੇ ਨੇ। ਉਸ ਦਾ ਇਹ ਸਾਹਸਿਕ ਕੰਮ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ ਤੇ ਲੋਕ ਕਹਿ ਰਹੇ ਨੇ ਕਿ ਅਜਿਹੀਆਂ ਨਰਸਾਂ ਹੀ ਅਸਲ ਹੀਰੋ ਹੁੰਦੀਆਂ ਨੇ।
ਮਨੁੱਖਤਾ ਦੀ ਇੱਕ ਅਨੋਖੀ ਮਿਸਾਲ। ਆਪਣੀ ਜਾਨ ਦੀ ਬਾਜ਼ੀ ਲਗਾ ਕੇ ਡਿਊਟੀ ਲਈ ਪਹੁੰਚੀ ਨਰਸ। ਲੋਕਾਂ ਨੇ ਵੀਡੀਓ ਦੇਖ ਕੀਤੀ ਸ਼ਲਾਘਾ। ਲੋਕਾਂ ਨੇ ਨਰਸ ਦੇ ਜਜ਼ਬੇ ਨੂੰ ਕੀਤਾ ਸਲਾਮ। ਸੋਸ਼ਲ ਮੀਡੀਆ ਤੇ ਵੀਡੀਓ ਹੋਈ ਵਾਇਰਲ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਹਿਮਾਚਲ ਪ੍ਰਦੇਸ਼ ਦੇ ਮੰਡੀ ਜ਼ਿਲ੍ਹੇ ਵਿੱਚ ਮਨੁੱਖਤਾ ਦੀ ਇੱਕ ਅਨੋਖੀ ਮਿਸਾਲ ਸਾਹਮਣੇ ਆਈ ਹੈ। ਇੱਥੇ ਆਪਣੀ ਡਿਊਟੀ ਨਿਭਾਉਣ ਲਈ ਇੱਕ ਨਰਸ ਵੱਲੋਂ ਆਪਣੀ ਜਾਨ ਜੋਖਿਮ ਵਿੱਚ ਪਾਈ ਗਈ ਹੈ।
ਬਾਰਿਸ਼ ਕਾਰਨ ਨਦੀ ਨਾਲੇ ਉਫਾਨ 'ਚ ਨੇ, ਪੈਦਲ ਜਾਣ ਵਾਲੀਆਂ ਪੁਲੀਆਂ ਤਬਾਹ ਹੋ ਚੁੱਕੀਆਂ ਨੇ, ਪਰ ਕਮਲਾ ਦੇਵੀ, ਜੋ ਕਿ ਇੱਕ ਨਰਸ ਹੈ, ਉਸਨੇ ਬੇਖੌਫ ਹੋ ਕੇ ਨਾਲੇ ਤੇ ਛਾਲ ਮਾਰੀ ਤੇ ਪਾਰ ਹੋ ਗਈ। ਜੇਕਰ ਉਸਦਾ ਪੈਰ ਫਿਸਲ ਜਾਂਦਾ ਤਾਂ ਉਹ ਤੇਜ਼ ਧਾਰ ਵਿੱਚ ਵਹਿ ਸਕਦੀ ਸੀ। ਲੋਕਾਂ ਨੇ ਉਸਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਦੇਖ ਕੇ ਉਸਦੇ ਜਜ਼ਬੇ ਨੂੰ ਸਲਾਮ ਕੀਤਾ ਹੈ। ਬਹੁਤਿਆਂ ਨੂੰ ਇਹ ਦ੍ਰਿਸ਼ ਰਿਤਿਕ ਰੋਸ਼ਨ ਦੀ ਫਿਲਮ ਕ੍ਰਿਸ਼ ਦਾ ਸੀਨ ਯਾਦ ਦਿਵਾਉਣ ਲੱਗਾ। 20 ਅਗਸਤ ਨੂੰ ਸ਼ਿਲੰਗ ਬੁਧਾਣੀ ਪੰਚਾਇਤ ਵਿੱਚ ਬੱਦਲ ਫਟਣ ਕਾਰਨ ਆਈ ਬਾੜ ਨਾਲ ਸਾਰੇ ਰਸਤੇ ਬੰਦ ਹੋ ਗਏ ਸੀ। ਸ਼ੁੱਕਰਵਾਰ ਸਵੇਰੇ ਕਮਲਾ ਦੇਵੀ ਨੇ ਕਠੋਗ ਪੰਚਾਇਤ ਦੇ ਹੁਰੰਗ ਨਾਰਾਇਣ ਦੇ ਪਿੰਡ ਵਿੱਚ ਵੈਕਸੀਨੇਸ਼ਨ ਲਈ ਜਾਣਾ ਸੀ। ਲੋਕਾਂ ਲਈ ਵੀ ਨਾਲੇ ਪਾਰ ਕਰਨਾ ਬਹੁਤ ਔਖਾ ਸੀ, ਪਰ ਉਹ ਆਪਣਾ ਫਰਜ਼ ਨਿਭਾਉਣ ਲਈ ਉਫਾਨ ਦੇ ਨਾਲੇ ਨੂੰ ਲੰਘ ਕੇ ਪਿੰਡ ਪੁੱਜ ਗਈ। ਕਮਲਾ ਦੇਵੀ ਨੇ ਹੁਰੰਗ ਪਿੰਡ ਵਿੱਚ ਵੈਕਸੀਨ ਪਹੁੰਚਾ ਕੇ ਦਿਖਾ ਦਿੱਤਾ ਕਿ ਘਾਟੀ ਦੇ ਲੋਕ ਆਪਣੀ ਸੇਵਾ ਭਾਵਨਾ ਲਈ ਹਰ ਖਤਰਾ ਮੋਲ ਲੈਂਦੇ ਨੇ। ਉਸ ਦਾ ਇਹ ਸਾਹਸਿਕ ਕੰਮ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ ਤੇ ਲੋਕ ਕਹਿ ਰਹੇ ਨੇ ਕਿ ਅਜਿਹੀਆਂ ਨਰਸਾਂ ਹੀ ਅਸਲ ਹੀਰੋ ਹੁੰਦੀਆਂ ਨੇ।